ਮਸ਼ੀਨ ਦੂਜੀ ਵੀ ਆ ਗਈ ਆਪਣੇ ਕੋਲ। ਇਹ ਬੰਦਿਆਂ ਦਾ ਜੀ ਨਹੀਂ ਕਰਦਾ ਕੰਮ ਕਰਨ ਨੂੰ। ਇਹ ਕਦੀ ਕਿਸੇ ਪਾਸੇ ਭੱਜਦੇ ਆ, ਕਦੀ ਕਿਸੇ ਪਾਸੇ ਭੱਜਦੇ ਆ। ਹੁਣ ਹਰਿਆਣੇ ਦਾ ਟੂਰ ਲਾਉਣ ਦੀ ਤਿਆਰੀ ਚੱਲਣ ਦੀ ਆ। ਇੱਕ ਆ ਪਿੱਛੇ ਬੈਠਾ ਸਲਾਹਾਂ ਦੇਣ ਨੂੰ ਆਵੇ।
ਹਰਿਆਣੇ ਫਿਰ ਆਪਣਾ ਚੰਗਾ ਠਾਹ ਰਾਣਾ ਜੀ ਉੱਥੇ, ਤਾਂ ਕਰਕੇ ਵੀ ਆ ਸੇਠਾਂ ਨਾਲ ਗੱਲਬਾਤ ਆਪਣੀ, ਤੇ ਮੈਂ ਕਿਹਾ ਇਹਨਾਂ ਨੂੰ ਲੈ ਜਾਓ ਮਸ਼ੀਨ, ਬਣਾ ਲਓ ਚਾਰ ਪੈਸੇ।
ਹਾਂ ਠੀਕ ਆ।
ਹੁਣ ਤੇ ਵਾਂਢੇ ਵੇਖਣ ਦਾ ਇਹਦਾ ਆਉਣਾ ਨਵੀਂ ਮਸ਼ੀਨ ਵਾਲੇ।
ਨਵੀਂ ਮਸ਼ੀਨ ਦਾ ਹਲੇ ਵਰਮ ਦਾ ਰੰਗ ਨਹੀਂ ਲਾਇਆ ਇਹਨਾਂ ਨੇ ਅਗਲੀ ਦਾ, ਫਰੰਟ ਔਗਰ ਦਾ।
ਤੇ ਕੈਮਰਾ ਇੱਧਰ ਨਾ ਨਾ ਕਰੋ ਕੱਲਾ।
ਨਹੀਂ ਆਪਣੇ ਤੇ ਆਵੇ। ਹਾਂ, ਆਡੀ ਦਸ ਦੀ ਮਸ਼ੀਨ ਨੇ ਵਾਢੀ ਕੀਤੀ ਆ। ਜਿੰਨਾ ਕੰਮ ਕੀਤਾ ਉਹ ਵੱਖਰਾ ਦਿਖਦਾ
ਬੜੀ ਬੜੀ ਪਈ ਆ।
ਆ। ਆਪਣੇ ਵਾ ਆਪਣੇ ਕੋਲ ਆਪਣੇ ਆਇਆ ਸਵੇਰ ਦਾ ਆਪਣੇ ਕੋਲ।
ਭਲੇ ਨੂੰ ਚਾਹ ਨਹੀਂ ਪਿਆਉਂਦੇ ਸਵੇਰ ਦੀ।
ਤੇ ਚਾਹ ਨਹੀਂ ਪਿਆਈ ਦੀ, ਆਪਾਂ ਪਿਆਈ ਦਾ ਦੁੱਧ। ਆਹ ਵੇਖੋ, ਚੇਚਾ ਦੁੱਧ ਲਿਆਣ ਕੇ ਲਿਆਂਦਾ ਵਾ, ਹੁਣ ਗਰਮ ਕਰਕੇ ਪੀਣ ਲੱਗੇ ਆ।
ਨਹੀਂ, ਰਹਿਣ ਤੋਂ ਮਨਾ ਕਰ। ਦੁੱਧ ਕਿਹੜਾ ਇੱਥੇ ਪਿਓਰ ਦਾ ਏ? ਦੁੱਧ ਇਹ ਕਿੰਨਾ ਪਾਣੀ ਪਾਇਆ ਉਹਨਾਂ ਨੇ।
ਪਿਓਰ ਆ ਵੇ, ਪਿਓਰ ਵੇ
ਬਸ ਬਸ ਵੀਰ।
ਹੈ। ਆ ਬੰਦਾ ਮੋਟਰ ਲੈ ਕੇ ਭੱਜ ਗਿਆ ਸੀ ਪਿੱਛਾ ਕਰਨੇ ਦਾ। ਕੰਪੈਨ ਦੇ ਲਾਗੋਂ ਮੋਟਰ ਲੈ ਕੇ ਭੱਜ ਆਇਆ ਵਾ। ਆਂਦੇ ਮਸ਼ੀਨਾਂ ਜਾਂਦੀਆਂ ਵੀ, ਮਸ਼ੀਨਾਂ ਜਾਂਦੇ ਆ। ਇਹ ਰੋਡ ਲੱਗਾ ਵਾ। ਆ ਲੈ ਹਰੀਆ ਲੈ ਜਾਂਦੇ ਆ ਇਲੈਕਟ੍ਰੋਨਿਕ ਬੀ ਐਸ ਛੇ। ਕੱਲ ਆਪਾਂ ਗਏ ਸੀ ਕੋਲਾਰਸ ਸਮਾਨ ਲੈਣ। ਆ ਸ਼ਾਫਟ ਬੈਰਿੰਗ ਬੁਰਿੰਗ ਲੈ ਕੇ ਆਏ ਆ। ਤੇ ਕੱਲ ਆਪਾਂ ਵੀਡੀਓ ਨਹੀਂ ਬਣਾ ਪਾਏ, ਟਾਈਮ ਨਹੀਂ ਲੱਗਾ, ਕਿਉਂਕਿ ਅੱਸੀ ਕਿਲੋਮੀਟਰ ਮੋਟਰਸਾਈਕਲ ਚਲਾ ਕੇ ਗਏ, ਅੱਸੀ ਕਿਲੋਮੀਟਰ ਸਾਈਕਲ ਚਲਾ ਕੇ ਵਾਪਸ ਆਏ ਤੇ ਥੱਕੇ ਬੜੇ ਸੀ। ਤੇ ਹੁਣ ਚੱਲਣ ਦੀ ਹੈ ਫਿਟਿੰਗ, ਤੇ ਮਹਾਰਾਜ ਸੁੱਖ ਰੱਖੇ।
ਚੰਗੀ ਰਹੇਗੀ।
ਹਾਂਜੀ ਫੋਰਮੈਨ ਜੀ,
ਹਾਂਜੀ ਮਹਾਰਾਜ।
ਦੋ ਵਿਚਾਰ ਕੁਛ।
ਵਿਚਾਰ ਇਹ ਹੀ ਆ, ਜਿਹੜੀ ਸ਼ਾਫਟ ਆ ਬੈਰਿੰਗ ਟੁੱਟ ਕੇ ਤੇ ਇਹਨਾਂ ਦੀ ਇੱਕ ਤੇ ਅੱਗੋਂ ਚਿਗਨਟ ਦੀ ਚੂੜੀ ਖਰਾਬ ਹੋ ਗਈ ਸੀ, ਦੂਜਾ ਬੈਰਿੰਗ ਸਾਈਜ਼ ਲੂਜ਼ ਹੋ ਗਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਨਵੇਂ ਬੈਰਿੰਗ ਪਾਏ ਤਾਂ ਸੀ, ਪਰ ਇਹ ਝਟਕਾ ਦਿੰਦੇ ਸੀ ਉੱਪਰ ਤੇ ਨਾਲ ਹੀ ਉਹ ਹੱਡ ਵਾਲੇ ਬਲੇਡ ਤੋੜੀ ਜਾਂਦੀ ਸੀ, ਨਾਲ ਹੀ ਠਕ ਠਕ ਦੀ ਆਵਾਜ਼ ਦਿੱਤੀ ਜਾਂਦੀ ਸੀ। ਤਾਂ ਇਸ ਕਰਕੇ ਅਸੀਂ ਵਿਚਾਰ ਬਣਾ ਲਿਆ ਕਿ ਮਸ਼ੀਨ ਚੱਲਣੀ ਤੇ ਕੰਪਲੀਟ ਹੀ ਨਵੀਂ ਕਰ ਦਈਏ, ਤੇ ਇਸ ਲਈ ਅਸੀਂ ਨਵੀਂ ਲਿਆ ਕੇ ਤੇ ਪਾਤੀ।
ਕੰਪਲੀਟ ਹੀ ਨਵਾਂ ਕਰਦੀ ਕੰਮ। ਠੀਕ ਹੈ ਜੀ। ਇਹ ਨੇ ਅੰਗਰੇਜ਼ ਫੋਰਮੈਨ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ, ਫੇਰ ਦੱਸ ਦਿੰਦੇ ਆ। ਇਹਨਾਂ ਦਾ ਹੱਥ ਤੋਂ ਪਵਾਈਦਾ ਜਦੋਂ ਜ਼ਿਆਦਾ ਕੰਮ ਟਾਈਟ ਹੋ ਜੇ, ਹੈਵੀ ਕੰਮ।
ਹੈ ਵੀ
ਉਹ ਸਾਗਰ ਦਾ ਗਾਣਾ ਨਾ, ਤੈਨੂੰ ਲੋੜ ਪੈਣ ਤੇ ਵੱਡੇ ਸਾਧ ਦਾ ਹੱਥ ਪਵਾਵਾਂਗੇ, ਇਹ ਉਹ ਵਾਲੇ ਵੱਡੇ ਆ।
ਨਹੀਂ, ਅਸੀਂ ਵੱਡੇ ਨਹੀਂ ਜੀ, ਅਸੀਂ ਛੋਟੇ ਹੀ ਆ।
ਬਾਕੀ ਕਿੱਲ ਕੁੱਲ ਤੇ ਅਸੀਂ ਆਪ ਕੱਸ ਲੈਂਦੇ ਆ, ਇਹਨਾਂ ਦਾ ਹੱਥ ਵੱਡੇ ਕੰਮ ਤੇ ਪਵਾਈਦਾ।
ਇਹਨਾਂ ਲੜੀ ਫੜੇ ਕੰਮ ਦੇ ਜਦੋਂ ਕੋਈ।
ਸੋਨੂੰ ਭਾਈ ਵਾਲੀ ਮਸ਼ੀਨ ਹੀ ਪਹੁੰਚ ਗਈ ਆ ਇੱਥੇ, ਤੇ ਬੰਦੇ ਛਕਣ ਦੇ ਪ੍ਰਸ਼ਾਦਾ ਪਾਣੀ। ਮੀਟ ਬਣਾਇਆ ਅੱਜ,
ਬਿਲਕੁਲ।
ਤੇ ਅਸੀਂ ਕਿਹਾ ਬੰਦੇ ਆਏ ਮੀਟ ਖਵਾਈਏ,
ਤੇ ਫੋਰਮੈਨ ਸਾਹਿਬ ਐਨੂੰ ਮੂੰਹ ਮੂੰਹ ਬੁੱਗਾ ਐਨੂੰ ਕਰਿਓ।
ਨਾਲ ਲੱਸੀ ਆ ਤੇ ਨਾਲ ਪ੍ਰਸ਼ਾਦੇ। ਤੇ ਹੁਣ ਇਹ ਮਸ਼ੀਨਾਂ ਇਸੇ ਪਿੰਡ ਚੱਲਣੀਆਂ ਆਪਣੀਆਂ ਦੋਵੇਂ।
ਹਾਂ,
ਮਾੜਾ ਮਾੜਾ ਕੰਮ ਚੱਲਿਆ ਕਿਤੇ ਆ ਉੱਥੇ ਚੱਲਣ ਦੀ ਇੱਕ ਵਿਸ਼ਾਲ ਚੱਲਣ ਦੀ ਧਨੀਏ ਤੇ ਆ ਉਧਰ ਆਵਾਜ਼ ਸੁਣਦੀ ਹੋਣੀ ਦਰਖਤਾਂ ਦੇ ਉਹਲੇ ਹੋ ਗਈ ਆ। ਇੱਕ ਦੋ ਦਿਨਾਂ ਚ, ਦੋ ਤਿੰਨਾਂ ਦਿਨਾਂ ਚ ਕੰਮ ਚੱਲੂ ਹਾਲੇ। ਹਰੀ ਕਣਕ ਆ ਉੱਥੇ ਚੱਲਣ ਦੀ ਹਰੀ ਦੇ ਧਨੀਏ ਤੇ। ਤੇ ਆ ਲਾਗੇ ਆਪਾਂ ਭੇਡਾਂ ਬੱਕਰੀਆਂ ਰੱਖੀਆਂ ਵਾ,
ਜਦੋਂ ਮਰਜ਼ੀ ਦੁੱਧ ਚੋਲੀ ਦਾ।
ਜਦੋਂ ਮਰਜ਼ੀ ਜੀ ਕਰੇ ਦੁੱਧ ਚੋ ਕੇ ਚਾਹ ਬਣਾ ਲਈਦੀ ਆ। ਇਹ ਆਪਣੀਆਂ ਹੀ ਸਾਰੀਆਂ।
ਤੇ ਫੋਰਮੈਨ ਦੇ ਸੈੱਲ ਘਟੇ, ਇਹਨੂੰ ਚੋ ਕੇ ਬੱਕਰੀ ਦਾ ਦੁੱਧ ਪੀਈਦਾ।
ਗਰਮੀ ਗੁਰਮੀ ਵਾਹਵਾ ਪੈਂਦੀ ਹੈ ਨਾ। ਸੋਨੂੰ ਬਾਈ ਵਾਲੀ ਚਲਾਉਣ ਲੱਗੇ ਆ ਤੇ ਧਨੀਏ ਤੇ ਮਹਾਰਾਜ ਕਿਰਪਾ ਕਰੇ ਆਪਣੇ ਵਾਲੀ ਵੀ ਚੱਲੂਗੀ। ਕਹਿੰਦਾ ਸੀ ਏਜੰਟ ਅੱਜ ਚਲਾਵਾਂਗੇ।
ਠੀਕ ਆ ਜੀ, ਧਨੀਆ ਵੇਖਿਓ ਵੱਢ ਅੱਜ ਕਰਦੇ ਵੇਨੇ ਕੀ ਕਰਦਾ।
ਠੀਕ ਆ ਜੀ, ਕਰਤੀ ਸੈੱਟ ਸੁੱਟ ਪੂਰੀ।
ਓਕੇ ਓਕੇ ਕਰਾਂ ਦੇ ਕਰਕੇ ਹੁਣ ਚਲਾ ਕੇ ਪਤਾ ਲੱਗੇਗਾ, ਕਿਉਂਕਿ ਪਹਿਲੇ ਦਿਨਾਂ ਚ ਧਨੀਏ ਦੇ ਕੱਢਣ ਦੇ।
ਠੀਕ ਆ ਜੀ, ਠੀਕ ਆ। ਆ ਜੀ ਧਨੀਆ, ਆ ਵੇਖੋ ਬੱਗਾ ਫੋਰਮੈਨ ਜੀ ਬੈਠੇ ਹੋਏ ਉੱਤੇ।
ਚੈੱਕ ਕਰ ਦੋ, ਇਹ ਪਿੱਛੇ ਤੇ ਨਹੀਂ ਆਉਣ ਦਿਆ। ਇਹ ਵੱਡਿਆ ਜੀ ਧਨੀਆ, ਇਦਾਂ ਦਾ ਧਨੀਆ ਜੇ, ਤੇ ਮਸ਼ੀਨ ਚੱਲੀ ਜਾਂਦੀ ਹਲੇ। ਆਪਾਂ ਬਣਾਈ ਆ ਜੀ ਅੱਜ ਕੜੀ ਤੇ ਨਾਲ ਪਰਾਤ ਭਰ ਕੇ ਬਣਾਇਆ ਚੌਲ। ਆਪਾਂ ਹੈਗੇ ਆ ਦੋ ਤਿੰਨ ਦਿਨ ਤੋਂ ਵਿਹਲੇ, ਕੱਲ ਨੂੰ ਮਸ਼ੀਨ ਚੱਲੂਗੀ ਐਦਾਂ ਏਜੰਟ ਨੇ ਸਾਨੂੰ ਕਿਹਾ ਪਿਛਲੇ ਦੋ ਦਿਨਾਂ ਤੋਂ। ਠੀਕ ਆ, ਸੋਨੂੰ ਬਾਈ ਵਾਲੀ ਚੱਲੀ ਅੱਜ ਤੇ ਦੋ ਤਿੰਨ ਦਿਨਾਂ ਦੀ
ਧਨੀਆ ਉਹਦੇ ਵਿੱਚ ਪਈਆਂ ਸੀ।
ਹੈ।
ਯਾਰ ਧਨੀਆ ਕੱਢੀਆਂ ਸੀ। ਮੈਂ ਲਿਆ ਹਾਂ ਇੱਥੇ।
ਆਹੋ, ਉਹ ਰੱਖਿਆ ਹੀ ਲਿਫਾਫੇ 'ਚ।
ਹਾਂ ਹਾਂ, ਲਿਫਾਫੇ ਰੱਖਿਆ।
ਬਸ ਠੀਕ ਆ।
ਇਹਨਾਂ ਨੇ ਮੈਂ ਲਿਆ
ਧਨੀਆ ਵੱਢਿਆ ਅੱਜ ਤੇ ਉਹ ਲਿਫਾਫੇ 'ਚ ਕੱਢ ਕੇ ਰੱਖਿਆ ਵਾ ਜੇ ਜੇ ਨੇ, ਤੇ ਕੱਲ ਨੂੰ ਚਲਾਉਂਦੇ ਆ ਮਸ਼ੀਨ।
ਇਦਾਂ ਤਿਆਰ ਹੈ ਉਹ ਜਦੋਂ ਮੈਂ ਲੱਭਾ ਹੀ ਨਹੀਂ
ਆ ਤਿੰਨਾਂ ਚੌਂ ਦਿਨਾਂ ਦੀ ਵੀਡੀਓ ਇਕੱਠੀ ਕਰਕੇ ਪਾ ਦੇਣੀ ਅੱਜ, ਕਿਉਂਕਿ ਇੱਥੇ ਇੱਕ ਨੈਟਵਰਕ ਨਹੀਂ ਹੁੰਦਾ।
ਪਤਾ ਨਹੀਂ ਕੋਈ
ਵੀਡੀਓ ਪਾਉਣ ਦੇ ਇੱਕ ਤੇ ਦਸ ਬਾਰਾਂ ਕਿਲੋਮੀਟਰ ਜਾਣਾ ਪੈਂਦਾ ਮੈਨੂੰ, ਨੈਟਵਰਕ ਨਹੀਂ ਹੈਗਾ ਇੱਥੇ। ਤੇ ਖੁਸ਼ ਉਹ ਕੀ ਖਾਂਦਾ ਚੌਲ ਉਹਦੇ ਪਿੱਛੇ ਲੋਕੇ ਆਹ ਚਮਚਾ ਡਿਆ ਹੁਣ।
ਅਸੀਂ ਵੀ ਕਰੀਏ ਥੋੜਾ ਜਿਹਾ ਪਾਸੇ।
ਦੋ ਇੱਥੇ ਬੈਠੇ ਆ ਤੁਲੇ ਦੇ ਉੱਲੇ, ਇਹ ਆ ਆ ਦੇਖ ਕੇ ਜਾ ਖੁਸ਼।
ਜੀ।
ਉਹ ਕਹਿ ਯਾਰ ਬੰਦਿਆਂ ਨੂੰ ਸਬਸਕ੍ਰਾਈਬ ਕਰਿਆ ਕਰਨ, ਬੰਦੇ ਸਬਸਕ੍ਰਾਈਬ ਨਹੀਂ ਕਰਦੇ ਯਾਰ ਚੈਨਲ।
ਮੈਂ ਹੁਣ ਦੱਸੀ ਗਿਆ ਉਹਨਾਂ ਨੂੰ ਆਪ ਨੂੰ ਚਾਹੀਦਾ ਕਿ ਸਬਸਕ੍ਰਾਈਬ ਕਰਨ ਯਾਰ।
ਯਾਰ, ਐਡੀ ਹੀ ਦੂਰ ਗਏ ਆ, ਕਿੱਡੀ ਮਿਹਨਤ ਨਾਲ ਅਸੀਂ ਜੰਗਲ ਦੇ ਵਿੱਚ ਬੈਠੇ ਆ, ਇਹਨਾਂ ਦੇ ਆਸਰੇ ਹੀ ਬੈਠੇ ਆ ਯਾਰ।
ਐਡੀ ਦੂਰ ਅਸੀਂ ਸੀਜ਼ਨ ਲਾਉਣ ਆਏ ਫਿਰ ਕੋਈ ਸਬਸਕ੍ਰਾਈਬ ਹੀ ਕਰੋ।
ਸਾਨੂੰ ਫੋਲੋ ਕਰਨ, ਅਸੀਂ ਇਹਨਾਂ ਨੂੰ ਕੁਛ ਵਿਖਾਉਂਦੇ ਆ ਜਾਂ ਚੰਗਾ ਲੱਗੇ ਜਾਂ
ਹਾਂ, ਅਠਾਨਵੇਂ ਬਾਨਵੇਂ ਪਰਸੈਂਟ ਬੰਦੇ ਨਾ ਵੇਖ ਕੇ ਵੀਡੀਓ ਤੇ ਮੁੜ ਜਾਂਦੇ ਆ, ਸਬਸਕ੍ਰਾਈਬ ਨਹੀਂ ਕਰਦੇ, ਤੇ ਅੱਠ ਪਰਸੈਂਟ ਬੰਦੇ ਸਬਸਕ੍ਰਾਈਬ ਕਰਦੇ ਆ।
ਕਰੋ ਯਾਰ ਸਬਸਕ੍ਰਾਈਬ।
ਹੂੰ
ਤੇ ਮੇਰਾ ਵੀਰ ਸਬਸਕ੍ਰਾਈਬ ਕਰੋ, ਲਾਈਕ ਕਰੋ। ਤੇ ਤੁਹਾਨੂੰ ਮੈਂ ਅੱਗੇ ਵੀ ਕਿਹਾ ਸੀ, ਕਮੈਂਟ ਕਰਕੇ ਦੱਸਿਆ ਕਰੋ ਜਿੱਥੇ ਅਸੀਂ ਗਲਤ ਹੁੰਦੇ ਹਾਂ। ਅਸੀਂ ਬੰਦੇ ਆ ਨਵੇਂ, ਸਾਨੂੰ ਜਾਣਕਾਰੀ ਦੱਸਿਆ ਕਰੋ।
ਬਸ ਦੱਸ ਦਿਆ ਕਰੋ, ਕੋਈ ਗੱਲ ਨਹੀਂ ਯਾਰ।
ਅੱਗੇ ਮੈਂ ਦੋ ਤਿੰਨ ਵੀਡੀਓ ਦੇ ਵਿੱਚ ਦੋ ਤਿੰਨ ਗੱਲਾਂ ਪੁੱਛੀਆਂ, ਉਹ ਇੱਕ ਦੋ ਬੰਦਿਆਂ ਨੇ ਮੇਰੇ ਕੀਤਾ ਕਮੈਂਟ, ਬਾਕੀ ਬੰਦਿਆਂ ਨੇ ਕਮੈਂਟ ਹੀ ਨਹੀਂ ਕੀਤੇ। ਇੱਕ ਤਾਂ ਕਮਲਾ ਸ਼ਾਵੜ ਦਾ ਪੁੱਛਿਆ ਮੈਂ, ਵਾਇਰਿੰਗ ਕਿਉਂ ਤੋੜਦੀ ਵਾਰ-ਵਾਰ, ਉਹ ਨਹੀਂ ਦੱਸਿਆ ਕਿਸੇ ਨੇ ਹਾਲੇ ਤੱਕ। ਦੱਸਿਓ ਮੇਰਾ ਵੀਰ, ਪਿਛਲੀ ਵੀਡੀਓ 'ਚ ਅਸੀਂ ਪਾਇਆ ਸੀ।